ਅੱਜ ਦੀ ਪ੍ਰੈਸ ਕਾਨਫਰੰਸ ਜੀ ਐਸੇ ਸਿਲਸਿਲੇ 'ਚ ਹੈ ਕਿ ਮੈਂ ਡਾਂਸ 'ਚ ਬੜਾ ਨਾਮ ਕਮਾਇਆ, ਤੁਸੀਂ ਲੋਕਾਂ ਨੇ ਬੜਾ ਸਾਥ ਦਿੱਤਾ। ਹੁਣ ਮੈਂ ਆਪਣਾ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਿਹਾ ਸਿੰਗਿੰਗ ਦੇ ਵਿੱਚ। ਤੇ ਸਿੰਗਿੰਗ ਦੇ ਵਿੱਚ ਮੈਂ ਆਪਣਾ ਪਹਿਲਾ Song ਜਿਹੜਾ ਹੈ ਉਹ ਰਿਲੀਜ਼ ਕੀਤਾ ਹੈ ਵਿਰਾਟ ਕੋਹਲੀ ਦੇ ਉੱਪਰ, ਜਿਹੜੇ ਕਿ ਕ੍ਰਿਕਟ ਦੇ ਬਹੁਤ ਵੱਡੇ ਸਟਾਰ ਨੇ। ਤੇ ਕਿਉਂਕਿ ਪਿੱਛੇ ਕ੍ਰਿਕਟ ਦਾ ਵਰਲਡ ਕੱਪ ਵੀ ਚੱਲ ਰਿਹਾ ਸੀ, ਵਿਰਾਟ ਕੋਹਲੀ ਨੇ ਸਭ ਤੋਂ ਜ਼ਿਆਦਾ ਸੈਂਚਰੀਆਂ ਵੀ ਕਰ ਦਿੱਤੀਆਂ ਔਰ ਸਭ ਤੋਂ ਜ਼ਿਆਦਾ ਪਤਾ ਨਹੀਂ ਕਿੰਨੇ ਕੁ ਰਿਕਾਰਡ ਬਣਾਏ ਆ। ਉਹਨੂੰ ਲੈ ਕੇ ਮੈਂ ਇੱਕ Song ਲਿਖਿਆ ਸੀ ਵਿਰਾਟ ਕੋਹਲੀ ਤੇ, ਔਰ ਉਹ Song ਜਿਹੜਾ ਆਪਾਂ ਰਿਲੀਜ਼ ਕਰਤਾ, YouTube ਤੇ ਹੈ ਔਰ ਸਾਰੇ ਪਲੇਟਫਾਰਮਸ ਤੇ ਹੈ। ਤੇ ਇਸ ਤੋਂ ਬਾਅਦ ਜਿਹੜਾ ਨੈਕਸਟ ਟਰੈਕ ਹੈ, ਉਹ ਮੈਂ ਫਰਵਰੀ 'ਚ ਆਪਣਾ ਰੋਮਾਂਟਿਕ ਟਰੈਕ ਜਿਹੜਾ ਹੈ, ਉਹ ਮੈਂ ਰਿਲੀਜ਼ ਕਰਨ ਜਾ ਰਿਹਾ।
ਸੋ ਕਿਸ ਤਰ੍ਹਾਂ ਮਨ ਚ ਆਇਆ ਕਿ ਕੋਰੀਓਗ੍ਰਾਫੀ ਤੋਂ ਛੱਡ ਕੇ ਆਪਾਂ ਇੱਕ ਸੰਗੀਤ ਦੀ ਦੁਨੀਆ, ਮਤਲਬ ਕੋਰੀਓਗ੍ਰਾਫੀ ਨਾਲ ਕਰਨੀ, ਲੇਕਿਨ ਸੰਗੀਤ ਦੀ ਦੁਨੀਆ 'ਚ ਕਦਮ ਰੱਖੀਏ ਕਿ ਆਪਣੀ ਆਵਾਜ਼ ਨੂੰ ਵੀ ਲੋਕਾਂ ਤੱਕ ਪਹੁੰਚਾਈਏ?
ਹਾਂ, ਬਿਲਕੁਲ। ਮੈਂ ਐਕਚੁਅਲੀ ਸਕੂਲ ਟਾਈਮ 'ਚ ਸਿੰਗਿੰਗ ਕਰਦਾ ਸੀ ਤੇ ਮੈਨੂੰ ਬੜੀ ਐਪਰੀਸੀਏਸ਼ਨ ਮਿਲਦੀ ਸੀ, ਲੇਕਿਨ ਫਿਰ ਜਿਵੇਂ ਮੈਂ ਥੋੜਾ ਡਾਂਸ 'ਚ ਆਇਆ ਤੇ ਮੇਰਾ ਉਹ ਜਿਹੜਾ ਸੀ ਸਫ਼ਰ ਛੁੱਟ ਗਿਆ। ਤੇ ਮੇਰੇ ਮਨ 'ਚ ਸ਼ੁਰੂ ਤੋਂ ਸੀ ਕਿ ਮੈਂ ਕੋਈ ਨਾ ਕੋਈ ਜ਼ਰੂਰ ਕਿਸੇ ਨਾ ਕਿਸੇ ਦਿਨ ਆਪਣਾ ਟਰੈਕ ਲੈ ਕੇ ਆਵਾਂਗਾ। ਤੇ ਫਾਈਨਲੀ ਚਲੋ ਇੰਨੇ ਸਾਲਾਂ ਬਾਅਦ ਹੀ ਆਇਆ, ਵਕਤ ਦੇ ਉੱਤੇ ਸਭ ਕੁਝ ਹੁੰਦਾ। ਤੇ ਹੁਣ ਮੈਂ ਫਾਈਨਲੀ ਆਪਣਾ ਟਰੈਕ ਲੈ ਕੇ ਆ ਰਿਹਾ।
ਪਹਿਲਾਂ ਡਾਂਸ ਕੀਤਾ, ਉਸ ਤੋਂ ਬਾਅਦ ਹੁਣ ਸਿੰਗਿੰਗ, ਉਸ ਤੋਂ ਬਾਅਦ ਫਿਰ ਐਕਟਿੰਗ ਵੱਲ ਵੀ ਤੁਹਾਡਾ ਹੈਗਾ ਕੋਈ ਚਾਂਸ?
ਨਹੀਂ, ਐਕਟਿੰਗ ਵੱਲ ਮੇਰਾ ਕੋਈ ਚਾਂਸ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿ ਮੈਨੂੰ ਐਕਟਿੰਗ ਨਹੀਂ ਆਉਂਦੀ ਔਰ ਮੈਨੂੰ ਆਪਣੇ ਬਾਰੇ ਕੋਈ ਗਲਤਫਹਿਮੀ ਨਹੀਂ ਕਿ ਮੈਂ ਕੋਈ ਅੱਛਾ ਐਕਟਰ ਬਣ ਸਕਦਾ। ਲੇਕਿਨ ਹਾਂ, ਸਿੰਗਿੰਗ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਅੱਛਾ ਕਰ ਸਕਦਾ, ਕਿਉਂਕਿ ਮੇਰੀ ਆਵਾਜ਼ ਥੋੜੀ ਠੀਕ ਠਾਕ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਛਾ ਕੰਟੈਂਟ ਜਿਹੜਾ ਹੈ, ਉਹ ਮੈਨੂੰ ਲੱਗਦਾ ਮੈਂ ਬੜਾ ਅੱਛਾ ਕੰਟੈਂਟ ਲਿਖ ਸਕਦਾ, ਜਿਹੜਾ ਕਿ ਨੌਨਸੈਂਸ ਕੰਟੈਂਟ ਅੱਜ ਕੱਲ੍ਹ ਬਹੁਤ ਸਾਰਾ ਗਾਣਿਆਂ 'ਚ ਆ ਰਿਹਾ। ਸਾਨੂੰ ਉਹਦੇ ਵੱਲ ਧਿਆਨ ਨਾ ਦੇ ਕੇ ਕੁਝ ਅੱਛੇ ਮੈਸੇਜ ਜਾਂ ਕੋਈ ਸਾਫ਼ ਸੁਥਰੇ ਗਾਣੇ ਜਿਹੜੇ ਨੇ, ਉਹ ਗਾਣੇ ਚਾਹੀਦੇ, ਤਾਂ ਕਿ ਪਬਲਿਕ ਦੇ ਵਿੱਚ ਆਰਾਮ ਦੇ ਨਾਲ ਬੈਠ ਕੇ ਸਾਡੀ ਔਰ ਸਾਡੀ ਫੈਮਿਲੀ ਉਹਨੂੰ ਸੁਣ ਸਕੇ।
ਇਸ ਤਰ੍ਹਾਂ ਜੀ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਇੱਕ ਉੱਭਰਦਾ ਸੁਪਰਸਟਾਰ ਸਾਡਾ ਪੰਕਜ, ਕਿਉਂਕਿ ਬਾਲੀਵੁੱਡ ਤੋਂ ਲੈ ਕੇ ਆਲ ਓਵਰ ਇੰਡੀਆ, ਚਾਹੇ ਉਹ ਸਟਾਰ ਟੀਵੀ ਹੈ, ਚਾਹੇ ਸੋਨੀ ਟੀਵੀ ਹੈ, ਚਾਹੇ ਜ਼ੀ ਟੀਵੀ ਹੈ, ਇੱਥੋਂ ਹੀ ਬੱਚੇ ਉੱਭਰਦੇ ਹੋਏ ਉੱਥੋਂ ਤੱਕ ਪਹੁੰਚੇ ਨੇ ਪਲੇਟਫਾਰਮ ਤੇ। ਸੋ ਡਾਂਸਿੰਗ ਦੇ ਵਿੱਚ ਇਹਨਾਂ ਨਾਂ ਕਮਾਉਣ ਤੋਂ ਬਾਅਦ ਸਾਡੇ ਪੰਕਜ ਜੀ ਹੁਣ ਸਿੰਗਿੰਗ ਦੇ ਵਿੱਚ ਚੱਲ ਪਏ ਨੇ, ਕਿਉਂਕਿ ਪਹਿਲੀ ਇਹਨਾਂ ਦੀ ਜਿਹੜੀ ਕੈਸਟ ਰਿਲੀਜ਼ ਹੋਈ ਹੈ, ਉਹ ਵਿਰਾਟ ਕੋਹਲੀ ਦੇ ਕ੍ਰਿਕਟ ਸਟਾਰ ਦੇ ਉੱਪਰ ਹੋਈ ਹੈ। ਉਸ ਤੋਂ ਬਾਅਦ ਰੋਮਾਂਸ Song ਜਾਂ ਦੂਸਰੇ Song ਇਹ ਜਲਦੀ ਕੱਢਣਗੇ, ਇੱਥੋਂ ਤੱਕ ਧਾਰਮਿਕ ਵੀ ਇਹਨਾਂ ਨਾਲ ਚੱਲਣਗੇ। ਸੋ ਅਸੀਂ ਪਰਮਾਤਮਾ ਅੱਗੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਇਹੋ ਹੀ ਪ੍ਰਾਰਥਨਾ ਕਰਾਂਗੇ ਕਿ ਇਸ ਉੱਭਰਦੇ ਸਿਤਾਰੇ ਨੂੰ ਸਦਾ ਹੱਥ ਰੱਖਿਆ ਜਾਏ, ਕਿਉਂਕਿ ਜੋ ਮਨ ਮੇਂ ਚਾਹ ਵੋਹੀ ਰਾਹ। ਇਹ ਇਨਸਾਨ ਨੇ ਜਿਹਨੂੰ ਵੀ ਜਿਹੜੇ ਕੰਮ ਲਈ ਖੜਾ ਹੋਇਆ, ਜਿਹੜਾ ਕੰਮ ਕੀਤਾ ਹੈ, ਉਹਦੇ ਵਿੱਚ ਕਾਮਯਾਬ ਹੋਇਆ ਹੈ। ਸੋ ਇਸ ਕਾਮਯਾਬ ਦੀ ਐਡਵਾਂਸ ਅਸੀਂ ਇਸ ਬੱਚੇ ਨੂੰ, ਮੇਰੇ ਛੋਟੇ ਭਰਾ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।